ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਇੱਕ ਨਵੇਂ ਦਿਨ ਤੇ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਨੂੰ ਦੂਜਾ, ਅੱਜ ਆਪਾਂ ਨੂੰ ਤੀਜਾ ਕਿ ਚੌਥਾ ਦਿਨ ਆ ਇੱਥੇ ਫਸ ਰੱਖੇ ਆ ਆਪਾਂ, ਕਿਉਂਕਿ ਘਰ ਵਾਪਸੀ ਕਰਨੀ ਹੈ ਤੇ ਘਰੇ ਵਾਪਸੀ ਫਿਲਹਾਲ ਦੀ ਘੜੀ ਹੋ ਨਹੀਂ ਰਹੀ। ਅੱਜ ਵੀ ਹਜੇ ਰੋਡ ਖੁੱਲੇ ਨਹੀਂ ਤੇ ਉੱਤੋਂ ਚੰਦਰਾ ਇਹ ਮੀਂਹ ਪਈ ਜਾਂਦਾ। ਅੰਬੈਸੀ ਨੂੰ ਸਵੇਰ ਦੇ ਨੇ ਕਈ ਵਾਰੀ ਫੋਨ ਲਾ ਲਏ, ਮੈਸੇਜ ਪਾ ਲਏ ਤੇ ਅੰਬੈਸੀ ਵਾਲਿਆਂ ਦਾ ਕੋਈ ਜਵਾਬ ਸਵਾਬ ਜਵਾਬ ਆਇਆ ਨਹੀਂ ਹਜੇ ਤੱਕ। ਤਾਂ ਘਰੇ ਕਾਫੀ ਫਿਕਰ ਹੋ ਰੱਖੀ ਆ ਤੇ ਬਾਕੀ ਸਾਰਿਆਂ ਨੂੰ ਹੀ ਫਿਕਰ ਆ, ਹੋਣੀ ਵੀ ਬਣਦੀ ਆ ਬਈ, ਸਿਚੁਏਸ਼ਨ ਕੁਛ ਇਦਾਂ ਦੀ ਬਣੀ ਹੋਈ ਆ। ਤਾਂ ਜਾਵਾਂਗੇ। ਹੈਲੋ। ਤੇ ਕੋਸ਼ਿਸ਼ ਪੂਰੀ ਆ, ਹੁਣ ਦੇਖਦੇ ਆ। ਹੁਣ ਚੱਲਿਆ ਮੈਂ ਇਧਰਲੇ ਪਾਸੇ ਨੂੰ, ਜੇ ਅੰਬੈਸੀ ਦਾ ਨਾਂ ਆਇਆ ਕੋਈ ਤਾਂ ਅੰਬੈਸੀ ਤੱਕ ਜਾ ਸਕਦੇ ਹਾਂ, ਕਿਉਂਕਿ ਉੱਥੇ ਤੱਕ ਸੇਫ ਆ ਤੇ ਕੋਈ ਇਦਾਂ ਦੀ ਰੋਕ ਟੋਕ ਹੈ ਨਹੀਂ। ਬਾਕੀ ਹੁਣ ਇੱਥੇ ਜਿਹੜੇ ਪਾਸੇ ਮਿਲਟਰੀ ਹੋਊ, ਉਧਰਲੇ ਪਾਸੇ ਜਾ ਕੇ ਮਿਲਟਰੀ ਵਾਲਿਆਂ ਨਾਲ ਗੱਲ ਕਰਕੇ ਦੇਖਾਂਗੇ ਕਿਸੇ ਸੀਨੀਅਰ ਰੈਂਕ ਨਾਲ ਵੀ ਜਾਣ ਦਿਓ ਸਾਨੂੰ ਯਾਰ, ਅਸੀਂ ਆਪਦਾ ਹੁਣ ਨਿਕਲਣਾ ਭਰਾਵੋ, ਘਰੇ ਜਾਣਾ। ਇੱਥੋਂ ਤਾਂ ਸਮਾਂ ਦੀ ਤੁਹਾਨੂੰ ਸੌਖਾ ਹੀ ਹੈਗਾ, ਸਾਨੂੰ ਪ੍ਰੋਟੈਕਸ਼ਨ ਨਹੀਂ ਦੇਣੀ ਪੈਣੀ। ਤੇ ਬਾਕੀ ਦੇਖਦੇ ਹਾਂ ਹੁਣ ਕੀ ਬਣਦਾ, ਮਾਹੌਲ ਕਿਵੇਂ ਦਾ ਕਿਵੇਂ ਦਾ ਨਾ। ਉਦਾਂ ਸਾਡੇ ਵਾਲਾ ਪਾਸਾ ਕੱਲ ਸਾਰਾ ਉਹ ਪੀਸਫੁਲ ਰਿਹਾ, ਉਹਦੇ ਵਿੱਚ ਕੁਝ ਵੀ ਨਹੀਂ ਸੀ ਐਡਾ, ਪਰ ਫਿਰ ਵੀ ਇੱਥੋਂ ਦੇ ਲੋਕਾਂ ਦੀ ਨਾਰਾਜ਼ਗੀ ਆਪਣੇ ਮੁਲਕ ਦੇ ਨਾਲ ਖਾਸੀ ਵਧੀ ਪਈ ਆ। ਕਹਿੰਦੇ ਭਾਈ ਤੁਹਾਡੇ ਦੇਸ਼ ਨੇ ਸਾਡੇ ਘਰ ਦੀ ਗੱਲ ਸੀ, ਉਹਦੇ 'ਚ ਦਖਲ ਅੰਦਾਜ਼ੀ ਕਿਉਂ ਕੀਤੀ ਆ? ਇਹ ਨਾਰਾਜ਼ਗੀ ਦੋ ਕੁ ਦਿਨਾਂ ਦੀ ਵਧੀ ਤੁਰੀ ਜਾਂਦੀ ਆ। ਫਿਰ ਉਹ ਚੀਜ਼ ਭਾਵੇਂ ਇਹ ਚਲੋ ਇਹਨਾਂ ਨੂੰ ਪਤਾ ਜਾਂ ਫਿਰ ਆਪਣੀ ਰਿਸਪੈਕਟ ਕਰਦੇ ਹੈਗੇ, ਪਰ ਫਿਰ ਵੀ ਕਿਤੇ ਨਾ ਕਿਤੇ ਇਹ ਚੀਜ਼, ਮੁਲਕ ਤਾਂ ਮੁਲਕ ਹੀ ਆ ਨਾ, ਉਹ ਤਾਂ ਟੈਗ ਆਪਣੇ ਸਾਰਿਆਂ ਤੇ ਲੱਗਣਾ। ਉਹਦੇ ਕਰਕੇ ਉਹ ਥੋੜੀ ਚੀਜ਼ ਹੁਣ ਲੱਗ ਹੀ ਅੜਕਣ ਜੀ। ਮਤਲਬ ਤਿੰਨ ਚਾਰ ਜਣਿਆਂ ਨੇ ਆਪਾਂ ਨੂੰ ਕਹਿਤਾ ਇੱਥੇ, ਈਵਨ ਕਿ ਚਲੋ ਜਿਹੜਾ ਓਨਰ ਸੀ ਉਹ ਚੰਗਾ ਬੰਦਾ, ਵਧੀਆ ਬੰਦਾ ਉਹ ਤੇ, ਪਰ ਉਹਨੇ ਸਮਝਦਾ ਸੀ ਉਹ ਗੱਲ।
हाँ सर जी।
ਕੈਸੇ ਹੋ ਜੀ? ਵਧੀਆ ਜੀ, ਵਧੀਆ। ਤੇ ਐਂ ਚਲੋ ਮੈਨੂੰ ਤਾਂ ਸਰਦਾਰ ਜੀ ਕਹਿ ਕੇ ਵਧੀਆ ਬੁਲਾ ਲੈਂਦੇ ਆਪਾਂ ਨੂੰ ਤਾਂ, ਤੇ ਇਹਨਾਂ ਨੂੰ ਪਤਾ ਹੈਗਾ ਸਾਰਾ ਕੁਝ ਤੇ ਪਰ ਯਾਰ ਇਹ ਖਾਸੀ ਨਾਰਾਜ਼ ਆ ਭਾਈ। ਜੇ ਕੋਈ ਦੇਖ ਰਿਹਾ ਤਾਂ ਸਰਕਾਰ ਤੱਕ ਦੱਸੋ ਵੀ ਕਾਹਨੂੰ ਪੰਗੇ ਲੈਣੇ ਆਪਾਂ ਦੂਜਿਆਂ ਦੇ ਘਰਾਂ 'ਚ ਜਾ ਕੇ। ਸਵੇਰ ਸਵੇਰ ਦਾ ਟਾਈਮ ਤੇ ਬਾਜ਼ਾਰ ਖੁੱਲ ਗਏ, ਮੀਂਹ ਪਈ ਜਾਂਦਾ, ਛਤਰੀ ਸਿਰ ਤੇ ਆ, ਤੜਕੇ ਦਾ ਮੀਂਹ ਪੈ ਰਿਹਾ ਅੱਜ। ਕੱਲ ਵੀ ਸਵੇਰੇ ਸੀ ਪਰ ਨੌ ਵਜੇ ਹਟ ਗਿਆ। ਜੇ ਹੁਣ ਅੱਜ ਹਟ ਜੇ ਮੀਂਹ ਦਸ ਵਜੇ ਤੱਕ ਤਾਂ ਬੈਗ ਤਿਆਰ ਆ ਗਏ, ਸਾਰੇ ਪੈਕ ਪੁੱਕ ਕਰਕੇ ਰੱਖੇ ਪਏ ਆ। ਚੱਪਲਾਂ ਪਾਉਣੀਆਂ ਗੱਲੀਆਂ ਬੈਗ 'ਚ ਤੇ ਬੂਟ ਬਾਹਰੇ ਪਏ ਰਾਈਡਿੰਗ ਪਾ ਕੇ ਆਪਾਂ ਨਿਕਲ ਗਏ ਯਾਰ। ਹੁਣ ਤਾਂ ਖਾਸਾ ਟਾਈਮ ਹੋ ਗਿਆ ਤੇ ਥੋੜਾ ਜਿਹਾ ਇਨਸਿਕਿਉਰ ਵੀ ਫੀਲ ਹੋਣ ਲੱਗ ਗਿਆ। ਹੌਲੀ ਹੋ ਭਾਈ। ਬਾਕੀ ਇੱਥੇ ਹੁਣ ਟ੍ਰੈਫਿਕ ਪੁਲਿਸ ਵਗੈਰਾ ਤਾਂ ਕੁਝ ਨਹੀਂ ਬਚੀ, ਉਹ ਸਾਰਾ ਕੁਝ ਉੱਡ ਗਿਆ। ਸਾਰਾ ਜਿਹੜਾ ਕੰਟਰੋਲ ਲਗਭਗ ਅੱਧਾ ਮਿਲਟਰੀ ਕੋਲੇ ਆ ਤੇ ਅੱਧਾ ਇਹਨਾਂ ਲੋਕਾਂ ਕੋਲੇ ਆ। ਤੇ ਸਿਚੁਏਸ਼ਨ ਨਾਰਮਲ ਨਹੀਂ ਜਾ ਰਹੀ। ਉਹ ਉਧਰੋਂ ਦੋ ਮਿਲਟਰੀ ਵਾਲੇ ਜਾ ਰਹੇ ਆ ਬਾਈ ਤੇ ਉਹ ਜਾਂਦੇ ਆ ਨਾ, ਸਾਰੀਆਂ ਦੁਕਾਨਾਂ ਬੰਦ ਕਰਾਈ ਜਾਂਦੇ ਆ। ਖੈਰ ਅੱਧੇ ਮੰਨ ਰਹੇ ਆ ਗੱਲ, ਅੱਧੇ ਨਹੀਂ ਮੰਨ ਰਹੇ, ਪਰ ਬਾਜ਼ਾਰ ਬੰਦ ਹੋ ਰਿਹਾ। ਅੱਜ ਇਹਨਾਂ ਦੀ ਸੁਣਨ ਚ ਆਇਆ ਕੋਈ ਮੀਟਿੰਗ ਆ ਦੋਨੇ ਤਰ੍ਹਾਂ ਦੀ, ਮਿਲਟਰੀ ਦੀ ਤੇ ਜਿਹੜੇ ਇਹ ਬਾਗੀ ਧੜਾ, ਤੇ ਹੁਣ ਇਹਨਾਂ ਦੀ ਮੀਟਿੰਗ ਚੋਂ ਪਤਾ ਨਹੀਂ ਕੀ ਨਿਕਲੂ ਕੀ ਨਾ। ਸੋ ਉਹਦੇ ਕਰਕੇ ਅੱਜ ਇੱਥੇ ਇੱਕ ਵਾਰੀ ਫੇਰ ਖਾਸਾ ਟੈਂਸ ਵਾਲਾ ਮਾਹੌਲ ਕਹਿ ਲਓ ਯਾਰ, ਲੱਗ ਗਿਆ ਜਿੰਦਾ। ਕਰਫਿਊ ਕੱਲਾ ਮੇਨ ਰੋਡ ਵਾਲੇ ਪਾਸੇ ਲਾਇਆ, ਜਿਹੜੇ ਪਾਸੇ ਦਾਸ ਹੋਰੀ ਰਹਿ ਰਹੇ ਆ, ਸਾਡੀ ਚਿੰਤਾ ਖਾਸੀ ਆ ਉਹਨਾਂ ਨੂੰ, ਤੇ ਸਾਡੇ ਵਾਲੇ ਪਾਸੇ ਨਹੀਂ ਲਾਇਆ। ਇੱਥੇ ਦੁਕਾਨਾਂ ਖੁੱਲੀਆਂ ਨੇ ਤੇ ਨਾ ਕੋਈ ਫੌਜ ਵਾਲਾ ਬੰਦਾ ਗੇੜਾ ਮਾਰ ਕੇ ਗਿਆ ਭਾਈ। ਕੈਫੇ ਕੂਫਿਆਂ ਦੇ ਵਿੱਚ ਇੱਥੇ ਬੁੱਲੇ ਲੁੱਟੇ ਜਾ ਰਹੇ ਆ ਹਜੇ, ਐਂ ਆ ਮਾਹੌਲ। ਆਓ ਪੰਕਜ ਬ్రో, ਵਾਟਸ ਅਪ, ਕਿੱਦਾਂ ਵੀਰੇ? मैं जाके आया मिलिट्री के पास, रोड क्लोज है अभी, बोले हैं शाम को पाँच बजे शायद ओपन करेंगे। उस, उस साइड में कर्फ्यू लग गया पूरा, स्ट्रिक्ट कर्फ्यू, सब दुकानें बंद करा दी।
तो आपने कुछ खाया?
इधर है, ये खाते हैं, यही रोड ओपन है केवल, बाकी बंद करा दी उधर से।
एक बार चक्कर काट के आया।
मैं जाके आ रहा भाई, पिटवाएगा क्या?
वो देखने के बाद।
और नहीं। ਵੀ ਸਵੇਰੇ ਸਵੇਰੇ ਆਪਾਂ ਇੱਕ ਵਾਰੀ ਛਕ ਲਈਏ ਕੁਛ, ਫੇਰ ਗੱਲਬਾਤ ਬਣੂ, ਫੇਰ ਦਿਮਾਗ ਚੱਲੂ। ਚਾਹ ਦਾ ਗਲਾਸ ਕਰਤਾ ਪਹਿਲੇ ਹੀ ਖਾਲੀ ਤੇ ਬਾਈ ਹੋਰਾਂ ਨੇ ਪ੍ਰਸ਼ਾਦਾ ਲਿਆਤਾ। ਤੇ ਇੱਥੇ ਸਵੇਰੇ ਸਵੇਰੇ ਬੜੀ ਵਧੀਆ ਚੀਜ਼ ਹੁੰਦੀ ਹੈ, ਇੱਕ ਆਲੂ ਚਨਾ ਕਹਿ ਦਿੰਦੇ ਆ ਇਹ, ਤੇ ਉਬਲਵੇਂ ਆਲੂ ਹੁੰਦੇ ਆ ਤੇ ਮਸਾਲਾ ਭੁੱਕਿਆ ਹੁੰਦਾ ਤੇ ਚਨੇ ਆਗੇ ਇਹ ਉਬਲਵੇਂ ਉੱਤੇ ਪਿਆਜ਼ ਪਿਊਜ਼ ਪਾ ਕੇ, ਵਧੀਆ ਹਰੀ ਮਿਰਚ ਪਾ ਕੇ, ਜੇ ਇਕੱਲਾ ਇਹ ਖਾਣਾ, ਪਿਛਲੇ ਦੋ ਤਿੰਨ ਦਿਨਾਂ ਤੋਂ ਮੈਂ ਇਹ ਖਾ ਰਿਹਾ ਸਵੇਰੇ, ਵਧੀਆ ਲੱਗਦਾ ਤੇ ਨਾਲੇ ਵਧੀਆ ਤਾਕਤ ਵਾਲੀ ਚੀਜ਼ ਆ ਤੇ ਸਸਤਾ ਵੀ ਆ। ਬਾਕੀ ਚਾਲੀ ਪੰਜਾਹ ਰੁਪਏ ਦੇ ਵਿੱਚ ਆ ਪੂਰੀ ਪਲੇਟ ਭਰਵੀਂ ਮਿਲ ਜਾਂਦੀ ਆ। ਤੇ ਪ੍ਰਸ਼ਾਦੇ ਕਰਾ ਲਏ ਨਾਲ ਆਪਾਂ, ਕਿਉਂਕਿ ਇੱਥੇ ਇਹ ਰਿਵਾਜ ਆ ਵੀ ਇਹ ਇਹਦੇ ਨਾਲ ਹੀ ਖਾ ਲੈਂਦੇ ਆ। ਸਬਜ਼ੀ ਵਾਲਾ ਕੰਮ ਹੀ ਆ, ਮਸਾਲੇ ਤਾਂ ਸਾਰੇ ਪਏ ਹੋਏ ਆ, ਬਸ ਤਰੀ ਨਹੀਂ ਇਕੱਲੀ, ਵੀ ਸੁੱਕੇ ਛੋਲੇ ਕਹਿ ਲਓ ਬਣਾਏ ਹੋਏ ਆ। ਪ੍ਰਸ਼ਾਦੇ ਆ ਗਏ, ਸਵੇਰੇ ਦੋ ਪ੍ਰਸ਼ਾਦੇ ਛਕਦੇ ਆ ਤੇ ਫਿਰ ਜਾ ਕੇ ਦੇਖਦੇ ਆ ਮਾਹੌਲ। ਤੇ ਫਿਰ ਤੁਹਾਨੂੰ ਇੱਕ ਅੱਜ ਹੁਣ ਘੈਂਟ ਜਿਹੀ ਗੱਲ ਸੁਣਾਉਂਦੇ ਆ, ਸਬਰ ਰੱਖਿਓ ਬਸ, ਮੈਂ ਮਾੜਾ ਜਿਹਾ ਪ੍ਰਸ਼ਾਦੇ ਛਕ ਲਾਂ ਤੇ ਇੱਕ ਚਾਹ ਦਾ ਗਲਾਸ ਹੋਰ ਪੀ ਲਾਂ, ਫੇਰ ਕਰਦੇ ਆ ਇਹ ਤੋਂ ਬਾਅਦ ਗੱਲ। ਸਿਆਣੇ ਕਹਿੰਦੇ ਹੁੰਦੇ ਆ ਵੀ ਵਿਹਲਾ ਬੰਦਾ ਕੀ ਕਰੇ, ਇੱਥੋਂ ਵਾਲੀ ਵੱਟੀ ਉੱਥੇ ਧਰੇ। ਕੰਮ ਸਾਡਾ ਵੀ ਉਹੀ ਆ, ਵਿਹਲੇ ਕਰੀਏ ਵੀ ਕੀ, ਕਿੰਨੀਆਂ ਕੁ ਗੱਲਾਂ ਮਾਰੀਏ, ਕਿੰਨੇ ਕੁ ਟੌਪਿਕ ਡਿਸਕਸ ਕਰੀਏ ਤੇ ਕੀ ਕੁਛ ਕਰੀਏ। ਯੂ ਨਾ ਪ੍ਰਸ਼ਾਦਾ ਪਾਣੀ ਆਪਾਂ ਸਵੇਰੇ ਛਕ ਗਏ ਸੀ ਤੇ ਹੁਣ ਛਕਣਾ ਬਾਈ ਹੋਰਾਂ ਨੇ, ਤਾਂ ਕਰਕੇ ਅਸੀਂ ਥਾਂ ਲੱਭਣ ਆਇਆ ਵੀ ਜਿੱਥੇ ਇਹਨਾਂ ਦਾ ਖਾਣ ਪੀਣ ਹੋ ਜੇ।
I know that in Annapurna I'm not going to enjoy food.
ਤੇ ਜਿੰਨੇ ਵੀ ਸਾਰੇ ਜਾ ਰਹੇ ਆ, ਸਾਰਿਆਂ ਦੇ ਮੋਢਿਆਂ 'ਚ ਪਾਏ ਬੈਗ, ਪਰ ਨਾ ਕੋਈ ਇੱਥੇ ਚੱਲਦੀ ਆ ਬੱਸ ਤੇ ਨਾ ਚੱਲਦੀ ਆ ਕਾਰ, ਕਿਉਂਕਿ ਇਕੱਲਾ ਬਸ ਆਹ ਰੋਡ ਅਲਾਓ ਕੀਤਾ ਹੋਇਆ ਇਕੱਲਾ ਜਿਹੜਾ ਥਾਂ ਮਿਲਦਾ ਵੀ ਜਿੱਥੇ ਤੁਸੀਂ ਘੁੰਮ ਸਕਦੇ ਹੋ, ਬਾਕੀ ਸਾਰਾ ਏਰੀਆ ਬੰਦ ਆ। ਤੇ ਵਰਥ ਸਿਚੁਏਸ਼ਨ ਪਤਾ ਕੀ ਕੀਤੀ ਆ, ਜਿਹੜਾ ਗੰਦ ਆਪਣੇ ਮੀਡੀਆ ਨੇ ਪਾਇਆ ਨਾ, ਮੈਂ ਗੰਦ ਕਹੂੰਗਾ ਯਾਰ, ਇੰਨਾ ਕੁ ਡਰਾ ਰੱਖਿਆ ਘਰਦਿਆਂ ਨੂੰ ਤੇ ਬਾਕੀ ਆਪਾਂ ਨੂੰ ਸਾਰਿਆਂ ਨੂੰ ਵੀ ਪਤਾ ਹੀ ਨਹੀਂ ਕੀ ਹੋ ਗਿਆ ਇੱਥੇ। ਤਾਂ ਹੁਣ ਤੁਹਾਡੇ ਸਾਹਮਣੇ ਆ, ਕਿੰਨੇ ਦਿਨਾਂ ਤੋਂ ਤੁਰੇ ਫਿਰਦੇ ਆ, ਐਡਾ ਕੁ ਭੈੜਾ ਜਿਹੜਾ ਰੋਲ ਆ ਮੀਡੀਆ ਨੇ ਅਦਾ ਕੀਤਾ, ਪੁੱਛੋ ਨਾ। ਵੀ ਜੇ ਤੁਸੀਂ ਰਿਪੋਰਟਿੰਗ ਕਰਨੀ ਆ ਹਨਾ, ਗਰਾਊਂਡ ਤੋਂ ਕਰੋ ਤੇ ਜੋ ਸੱਚ ਆ ਉਹ ਦਿਖਾਓ। ਠੀਕ ਆ, ਆਪਾਂ ਮੰਨਦੇ ਆ ਵੀ ਮੱਚੀਆਂ ਨੇ ਚੀਜ਼ਾਂ ਇਹਨਾਂ ਨੇ ਜਿਹੜੀਆਂ ਸਰਕਾਰੀ ਦਫ਼ਤਰ ਵਗੈਰਾ ਸੀ ਉਹਨਾਂ ਨੂੰ ਲਾਈ ਆ, ਉਹ ਇਹਨਾਂ ਦਾ ਅਖਰੋਸ਼ ਸੀ, ਅਗਲਿਆਂ ਦਾ ਗੁੱਸਾ ਸੀ, ਇਹਨਾਂ ਨੇ ਭੜਾਸ ਕੱਢੀ ਆ ਬਈ ਉਹਦੇ ਤੇ। ਪਰ ਜੋ ਆਪਣੇ ਮੀਡੀਆ ਨੇ ਵਧਾ ਚੜਾ ਕੇ ਗੱਲਾਂ ਦੱਸੀਆਂ ਨਾ, ਇੰਨੀਆਂ ਕੁ ਗਾਲਾਂ ਪੈ ਰਹੀਆਂ ਮੇਰੇ ਇਹਨਾਂ ਦੇ ਕਰਕੇ, ਪੁੱਛੋ ਨਾ। ਤੇ ਬਾਕੀ ਇੱਥੇ ਸੁੱਖ ਸਾਂਦ ਦਾ ਵਧੀਆ ਮਾਹੌਲ ਆ। ਇਹ ਜ਼ਰੂਰ ਆ ਵੀ ਹਾਂ ਅਸੀਂ ਕਿਤੇ ਬਾਹਰੇ ਨਹੀਂ ਜਾ ਸਕਦੇ ਆ, ਸਾਡੇ ਵਾਸਤੇ ਬਸ ਇਹੀ ਗਲੀ ਆ ਸਾਰਾ ਕੁਝ ਜਿਹੜਾ ਹੁਣ ਪੂਰੇ ਦਾ ਪੂਰਾ ਨੇਪਾਲ ਬਣ ਰੱਖੀ ਆ। ਜੇ ਇੱਥੋਂ ਕੋਈ ਏਅਰਪੋਰਟ ਦੀ ਟਿਕਟ ਬੁੱਕ ਕਰਾਉਂਦਾ ਉਹ ਜਾ ਸਕਦਾ, ਆਪਦੀ ਟਿਕਟ ਦਿਖਾਵੇ ਮਿਲਟਰੀ ਵਾਲਿਆਂ ਨੂੰ, ਕੈਬ ਬੁੱਕ ਕਰਾਵੇ, ਕੈਬ ਜਾਊਗੀ ਤੇ ਉਹਨੂੰ ਛੱਡ ਦਿੰਦੇ ਆ। ਪਰ ਹਜੇ ਤੱਕ ਕੋਈ ਵੀ ਰੋਡ ਤੇ ਕੋਈ ਵੀ ਵਹੀਕਲ ਅਲਾਉ ਨਹੀਂ ਕੀਤਾ।
He's a low liar.
We should get everybody in a line doing it.
Yeah, you, you can take that.
Yeah, yeah. Actually, I'm gonna get in that one. We'll set the camera up over here.
Uh, you, you, you can also come there.
Yeah. And then we can all swing in time.
Yeah.
I need to get in this one.
Oop.
Oh, you just, uh, just stop the video from the red button. Or yeah.
This one? You big boy.
Come on then, big boy.
Uh, big boy. Uh, oh.
Ready,
Okay.
All right.
Three, two, one, and swing back. Hey, this is pretty good.
Yeah, yeah, yeah. <laughs> Yeah, there we go.
Yeah. <laughs> Nicely maneuvered. I wasn't actually trying to sabotage. Use my feet.
Whoa! Wait! <laughs> He's not swinging.
Fucking hell.
ਅੱਜ ਆਪਣਾ ਉਸੇ ਥਾਂ ਤੇ ਪੰਜਵਾਂ ਦਿਨ ਆ। ਵੈਸੇ ਤਾਂ ਖੈਰ ਦਿਨ ਤਾਂ ਖਾਸੇ ਹੋ ਗਏ, ਮੇਰੇ ਖਿਆਲ ਨਾਲ ਹੋ ਗਿਆ ਇਹ ਛੇਵਾਂ ਕਿ ਸੱਤਵਾਂ ਦਿਨ ਆਪਣਾ, ਆਪਾਂ ਇੱਥੇ ਹੀ ਰੁਕੇ ਹੋਏ ਆਂਗੇ। ਤੇ ਮੋਟਰਸਾਈਕਲ ਅੱਜ ਬੜੇ ਦਿਨਾਂ ਬਾਅਦ ਸਟਾਰਟ ਕੀਤਾ, ਪਹਿਲੀ ਸੈਲਫ ਪਹਿਲੀ ਸੈਲਫ ਤੇ ਸਟਾਰਟ ਹੋ ਗਿਆ। ਖੈਰ ਮੈਂ ਕਿੱਕ ਕਹਿਣ ਲੱਗਿਆ ਸੀ, ਕਿੱਕ ਪਰ ਇਹਦੇ ਆਉਂਦੀ ਨਹੀਂ। ਤੇ ਖੁਸ਼ੀ ਦੀ ਗੱਲ ਇਹ ਆ, ਤੇ ਅੱਜ ਕਹਿੰਦੇ ਭਾਈ ਗਿਆਰਾਂ ਵਜੇ ਕਹਿ ਰਹੇ ਹੈਗੇ ਸ਼ਾਇਦ ਰੋਡ ਖੁੱਲ੍ਹ ਜਾਣਗੇ ਅੱਜ, ਤੇ ਜੇ ਆਪਾਂ ਜਾਣਾ ਤਾਂ ਆਪਾਂ ਜਾ ਸਕਾਂਗੇ। ਫਿਲਹਾਲ ਆਪਾਂ ਮੋਟਰਸਾਈਕਲ ਸਟਾਰਟ ਕੀਤਾ ਤੇ ਹੁਣ ਇੱਕ ਵਾਰੀ ਭੱਜ ਕੇ ਆਪਾਂ ਰੋਡ ਦੇਖ ਕੇ ਆਉਂਦੇ ਆ ਤੇ ਕੀ ਕੰਡੀਸ਼ਨ ਆ ਰੋਡਾਂ ਦੇ ਉੱਤੇ, ਤੇ ਫਿਰ ਆ ਕੇ ਫਟਾਫਟ ਸਮਾਨ ਬੰਨ੍ਹ ਕੇ ਇਹਨੂੰ ਤਿਆਰ ਕਰਕੇ ਖੜਾਉਂਦੇ ਆ। ਹਾਂ, ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ। ਸਵਾਗਤ ਆ ਜੀ ਤੁਹਾਡਾ ਨੇਪਾਲ ਸਫਰਨਾਮੇ ਦੇ ਇੱਕ ਨਵੇਂ ਵਲੌਗ ਦੇ ਵਿੱਚ। ਪਿਛਲੇ ਦਿਨੀ ਕਾਠਮੰਡੂ ਦੇ ਵਿੱਚ ਆਪਾਂ ਕਾਫੀ ਕੁਝ ਦੇਖਿਆ ਤੇ ਬਹੁਤ ਕੁਝ ਕਾਠਮੰਡੂ ਦੇ ਵਿੱਚ ਦਿਖਾਉਣ ਤੋਂ ਬਾਅਦ ਫਿਲਹਾਲ ਦੇ ਹਾਲਾਤ ਕੀ ਨੇ ਤੇ ਹੁਣ ਕਾਠਮੰਡੂ ਦੇ ਵਿੱਚ ਕਿਦ ਆਹ ਇੱਕ ਮਿੰਟ, ਹਵਾ ਵੱਜ ਰਹੀ ਹੋਣੀ ਆ। ਫਿਲਹਾਲ ਕਾਠਮੰਡੂ ਦੇ ਵਿੱਚ ਹੁਣ ਕਿਵੇਂ ਦੀ ਸਿਚੁਏਸ਼ਨ ਬਣੀ ਹੋਈ ਆ ਤੇ ਇੱਥੇ ਸਾਰਾ ਬਾਜ਼ਾਰਾਂ ਦਾ ਮਾਹੌਲ ਜਾਂ ਹੁਣ ਆਉਣਾ ਸੇਫ ਹੈ ਨਹੀਂ ਹੈ, ਸਾਰਾ ਕੁਝ ਅੱਜ ਇਸ ਵਲੌਗ ਦੇ ਵਿੱਚ ਦਿਖਾਵਾਂਗੇ। ਤੇ ਕਿਹੜੀ ਜਗ੍ਹਾ ਤੇ ਕਿਹੜੀ ਚੀਜ਼ ਬੀਤੀ ਤੇ ਕਿਹੜੀ ਜਗ੍ਹਾ ਤੇ ਕਿਹੜੀ ਜਗ੍ਹਾ ਤੇ ਕਿਹੜੀ ਚੀਜ਼ ਹੋਈ, ਉਹ ਸਾਰਾ ਕੁਝ, ਤੇ ਨਾਲੇ ਇਹ ਸਾਰਾ ਕੁਝ ਜੇ ਇੱਥੇ ਬੀਤਿਆ ਤਾਂ ਬੀਤਿਆ ਕਿਉਂ, ਲੋਕਲ ਲੋਕਾਂ ਦਾ ਇਹਦੇ ਬਾਰੇ ਕੀ ਕਹਿਣਾ ਤੇ ਭਾਈ ਜਿਹੜੇ ਆਪਣੇ ਨਾਲ ਬਾਹਰਲੇ ਆ ਉਹਨਾਂ ਦਾ ਇਹਦੇ ਬਾਰੇ ਕੀ ਕਹਿਣਾ, ਉਹ ਸਾਰਾ ਕੁਝ ਅੱਜ ਦੇ ਇਸ ਵਲੌਗ ਦੇ ਵਿੱਚ ਮਿਲੂ। ਤੇ ਵਧੀਆ ਰਿਹਾ ਆਪਣਾ। ਪਿਛਲੇ ਦਿਨ ਜਿਹੜੀ ਤੁਸੀਂ ਵੀਡੀਓ ਦੇਖੀ ਹੋਣੀ ਹੈਗੀ ਜਦੋਂ ਆਪਾਂ ਤਾਂ ਪ੍ਰੋਟੈਸਟ ਦੇ ਬਿਲਕੁਲ ਵਿੱਚ ਜਾ ਕੇ ਆਏ ਸੀ, ਤਾਂ ਉਦੋਂ ਦੇ ਹਾਲਾਤ ਦਿਖਾਏ ਸੀ ਤੇ ਅੱਜ ਆਪਾਂ ਹੁਣ ਦੇ ਹਾਲਾਤ ਦੇਖਦੇ ਹਾਂ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਤਾਂ ਤੁਸੀਂ ਕਰ ਹੀ ਦਿੱਤੀ ਹੋਣੀ ਹੈ, ਜੇ ਹਾਈਪ ਨਹੀਂ ਕੀਤਾ ਤਾਂ ਇਹ ਭੁੱਲ ਨਾ ਗਏ ਹੋਵੋ, ਕਰ ਦਿਓ ਜ਼ਰੂਰ।
ਪੜਾਅ ਸਾਹਿਬ ਦੀ ਬੱਦਲ ਕੱਢ ਹਟੇ ਤੇ ਪਹਾੜਾਂ ਤੇ ਲੱਗ ਗਿਆ ਕੋਹਰਾ ਤੇ ਮੌਸਮ ਇੱਕਦਮ ਸਾਫ਼ ਹੋ ਗਿਆ। ਸੋਹਣਾ ਬੱਦਲ ਆ ਗਏ, ਹਜੇ ਆ ਕਾਲੇ ਜਿਹੇ ਬੱਦਲ ਤਾਂ ਖੜੇ ਆ, ਇਹ ਨਹੀਂ ਪਤਾ ਕਿਹੜੇ ਟਾਈਮ ਤੇ ਮੀਂਹ ਪੈਣ ਲੱਗ ਜੇ। ਤੇ ਬਾਕੀ ਹੁਣ ਸੁਣਿਆ ਮਾਹੌਲ ਸ਼ਾਂਤ ਆ। ਖੈਰ ਬਾਕੀ ਜਾ ਕੇ ਬਾਹਰ ਜਾ ਕੇ ਪਤਾ ਲੱਗੂ। ਕਿਆ ਬੋਲਾ ਥਾ ਨਾ ਮੈਂਨੇ, ਪਹਾ ਆਧਾ ਪਹਾੜੀ ਹੋ ਗਿਆ ਮੈਂ ਪਹਾੜੋਂ ਮੇਂ ਰਹਿ ਕੇ ਹਟ ਗਿਆ ਉਹ। ਹਾਂ, ਤੇ ਬਾਈ ਹੋਰਾਂ ਨਾਲ ਮੈਂ ਗੱਲ ਕੀਤੀ ਸੀ ਕਿਉਂਕਿ ਆਪਾਂ ਸਿੱਖ ਕੇ ਆਏ ਸੀ ਵੀ ਜਦੋਂ ਪਹਾੜਾਂ ਤੇ ਕੋਰਾ ਲੱਗ ਗਿਆ ਤੇ ਬੱਦਲ ਹਟਣ ਲੱਗ ਜਾਂਦੇ ਆ। ਮੀਂਹ ਪੈ ਰਿਹਾ ਸੀ ਪਹਿਲਾਂ ਤੇ ਅਸੀਂ ਗੱਲ ਕਰਦੇ ਸੀ ਤੇ ਸੱਚੀ ਬੱਦਲ ਹਟ ਗਏ। ਹੁਣ ਐ ਕਹਿ ਲਓ ਜਾਂ ਤਾਂ ਇਹ ਬੋਲੋ ਕਿ ਵੈਸੇ ਚੱਲ ਗਈ ਬਾਤ, ਸਹੀ ਹੈ ਨਾ? ਠੀਕ ਹੈ, ਠੀਕ ਹੈ ਬਾਈ। Hey Eric, how are you, man?
I'm good.
ਤੇ let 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 me like uh, let me introduce you first, like what people think about you.
Good. I'm happy to be here. Okay.
Huh?
Oh, okay.
<laughs> uh, interesting.
Interesting. I'm intrigued to hear myself.
Uh, yeah.
We'll see.
Let me firstly in, in, introduce you in Punjabi, then I will same translate you in English. ਠੀਕ ਹੈ, ਤੇ ਚਾਰ ਪੰਜ ਦਿਨ ਹੋ ਗਏ ਸਾਨੂੰ ਹਨਾ ਇਕੱਠਿਆਂ ਨੂੰ ਘੁੰਮਦਿਆਂ ਨੂੰ, ਤੇ ਜਿੱਥੇ ਵੀ ਜਾਣਾ ਕਿ ਬਾਈ ਬਾਹਰ ਮੰਨਣ ਨਹੀਂ ਤਿਆਰ ਨਹੀਂ ਹੁੰਦੇ ਕਿ ਬਾਈ ਬਾਹਰੋਂ ਆਇਆ ਹੋਇਆ।
Okay, perfect.
ਹਰੇਕ ਬੰਦਾ ਕਹਿੰਦਾ you are from Kashmir.
<laughs> Almost, almost.
<laughs> ਯਾ, ਤੇ ਬਾਈ ਹੋਰੇ ਆਸਟ੍ਰੇਲੀਆ ਤੋਂ ਨੇ ਤੇ ਪਿਛਲੇ ਦਿਨਾਂ ਦੇ ਵਿੱਚ ਸ਼ੂਟ ਵਧੀਆ ਕੀਤਾ ਤੇ ਜਿਹੜੀ ਮੇਨ ਫੋਟੋ ਦੇਖੀ ਥੰਬਨੇਲ ਤੇ, he clicked that picture.
I'm from Australia. I'm from Sydney.
The credit go to Mister Eric.
I I don't deserve the credit. You put everything together and make it work, and the people follow you.
Yeah,
So, uh,
we went together. <laughs> So that's how everything happened. Okay, how was your experience uh, on that day? What uh, when you like you were in the side inside?
um, how was my experience?
Yeah.
Honestly, I just felt a lot of adrenaline. I felt excitement.
Uh-huh.
I I don't know, it was very electric atmosphere. Like it it made you want to to run around and to smile. Um, I quite enjoyed being there. I quite enjoyed running around and taking photos. It's definitely the first experience I've had like that in my life.
Yeah.
Um, but then again, there was safety concerns as well.
Yeah. As well.
You know,
Have you think about that? Uh, wh- when you are going inside, have you think about that?
hmm.
Uh, the safe there is also safety concern. Maybe we have to think about that.
I mean, I did.
Yeah.
I was more of the impression of safety in numbers.
Uh-huh.
Um, but yeah, I met some amazing people. I talked to them. I talked to them about their experiences, and they all just seemed ecstatic about this.
Okay. Okay. Uh, okay. Now ਹੁਣ ਆਪਣੇ ਕੋਲ ਇੱਕ ਹੋਰ ਬੰਦੇ ਆ ਤੇ ਤੀਜਾ ਬੰਦਾ ਆਊਗਾ। ਖੈਰ ਆਪਕੀ ਵਾਰੀ ਆਏਗੀ।
ते आपका मतलब ठीक है, पहले तो आपको जानते हैं अब तो सारे, क्योंकि हम कितने दिन से एक साथ हैं।
जी पाजी।
ना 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 ना। तो की क्या एक्सपीरियंस रहा आप ਕੀ ਐਕਸਪੀਰੀਅੰਸ, ਕਿਵੇਂ ਕਿਵੇਂ ਲੱਗਿਆ ਵੀ ਉਸ ਦਿਨ, ਕੀ ਫੀਲ ਕੀਤਾ ਉਹ?
यार पाजी सही बताओ ना, जो मेरे मम्मी पापा को शिकायत थी है ना, ऐसा कुछ था ही नहीं, है ना।
हम्म हाँ हाँ, इस साइड में आया था थोड़ा। हाँ, अभी ओके है।
हाँ, तो जो मेरे घर वाले शिकायत कर रहे थे ऐसा कुछ था नहीं यहाँ पे, सब कुछ सही था।
हाँ
एक बात बताओ ना, हमने पराठे और चाय पेले हैं, पेले हैं, है ना, और सब कुछ सही था।
हाँ बिल्कुल। हाँ
जैन जी का प्रोटेस्ट गवर्नमेंट के साथ था, हमारे साथ नहीं था।
हम्म किसी पब्लिक के साथ कोई क्लैश नहीं था।
किसी के साथ कुछ भी नहीं हुआ है, सिर्फ हाइप बनाया गया है, और ये सच बात है।
हम्म
और मैंने भी मेरे यूट्यूब पे डाला है, तो आप देख सकते हो चार लोग क्या कहेंगे।
या यूट्यूब चैनल है भैया, चार लोग क्या कहेंगे।
मेरा यूट्यूब चैनल है, user name white code zero seven.
हाँ ते नहीं, फीलिंग कैसी रही उस दिन आपकी?
Thank you so much. Feeling, मैं ऑनेस्टली बोल रहा हूँ कि मैं खुद अंदर जाके आया उस पॉइंट पे, वो अपना प्रोटेस्ट कर रहे थे तो किसी को हार्म नहीं कर रहे थे।
या फीलिंग तो सबकी, अब ये सबके पूछेंगे। हाँ
इवन हमें पानी भी ऑफर किया गया, हम किनले की बॉटल वॉटल लेके आए, ये छोटी बात है, बट वो पानी भी ऑफर कर रहे थे।
हम्म हाँ, हमने हाँ हमने केवल पानी लिया उनसे, बाकी कुछ नहीं लिया।
सब फ्रेंडली प्रोटेस्ट था, नहीं, और सब कुछ सही था, सब पीस था, फालतू हाइप बनाया गया।
लेकिन हाँ, एक एक चीज़ और कि कई वीडियोस आ रही थी, मतलब मे बी चलो ठीक है वो स्टक हो रखे हैं, हम नहीं बोलते कि हाँ अगर हम सेफ थे तो सभी सेफ थे।
देखो इसमें इसमें मैं ना एक पॉइंट उजागर करूंगा कि उस दिन उस दिन से एक दिन पहले क्या हुआ था वो किसी ने नहीं बताया, है ना।
हाँ हाँ, वो किसी ने नहीं बताया। बड़ी बात ये थी।
बच्चों को मारा गया, बच्चों को परेशान किया गया।
अब अब हमारा मीडिया क्या शो कर रहा था कि एक इमेज इन्होंने ये कर दिया, ये कर दिया, इनके वो करने का कारण क्या था ये कभी भी नहीं होता।
जी जी,
अगर इंडिया में भी हमारे कुछ होता है ना, कभी भी नहीं बताते।
किसी ने नहीं बताया, किसी ने नहीं,
लाइक पंजाब में भी सेम सिचुएशन है, अगर वो सिचुएशन बन चुकी है अभी तक उसको हाईलाइट कर, लेकिन ये नहीं बताता कोई भी वो सिचुएशन बनी क्यों, क्या रीज़न था। पीसफुल प्रोटेस्ट चल रहा था, आपने बच्चों को मार दिया यार, तो गुस्सा किसको नहीं आएगा।
बच्चों को मारा, और आप देख सकते हो छोटे छोटे बच्चे थे।
अब चले फिर बाहर मजे से ਪਰਾਂਠਾ ਤੇ ਪਹਿਲੇ ਪਹਿਲਾਂ ਚਾਹ।
चलिए पराठा पे लेंगे, चाह मसाला चाह।
ਠੀਕ ਹੈ ਜੀ, ਜਿੱਥੇ ਚਾਹ ਕਿਉਂਕਿ ਉੱਥੇ ਰਾਹ। ਸਹੀ ਹੈ ਨਾ ਸਰ? ਚਲੋ ਠੀਕ ਹੈ ਵੀਰੇ। ਸ਼ਾਮ ਦੇ ਛੇ ਵਜੇ ਦਾ ਟਾਈਮ ਤੇ ਮਾਹੌਲ ਜਮਾਂ ਨਾਰਮਲ ਹੋ ਗਿਆ। ਬਾਜ਼ਾਰ ਅੱਜ ਸਾਰੇ ਦਿਨਾਂ ਦੇ ਮੁਕਾਬਲੇ ਵਧੀਆ ਖੁੱਲ ਗਏ। ਇਹ ਵਲੌਗ ਦਿਖਾਉਣ ਦਾ ਮਤਲਬ ਇਹ ਸੀ ਵੀ ਇਹਦੇ 'ਚ ਬਾਈ ਵੀ ਹੁਣ ਇੱਥੇ ਉਹ ਮੱਛਰ ਕਿੱਡਾ ਪਿਆ ਤੇ ਵੀ ਇਹਦੇ 'ਚ ਵੀ ਸਾਰੀ ਜਿਹੜੀ ਸਿਚੁਏਸ਼ਨ ਆ ਉਹ ਨਾਰਮਲ ਹੋ ਗਈ, ਕੋਈ ਉੱਦਾਂ ਦੀ ਗੱਲ ਨਹੀਂ ਹੈ। ਈਵਨ ਕਿ ਹੁਣ ਇਹ ਰਿਪੇਅਰ ਕਰ ਰਹੇ ਆ। ਅਸੀਂ ਉਹ ਦੇਖਣਾ ਚਾਹੁੰਦੇ ਆ ਵੀ ਕਿਵੇਂ ਦਾ ਮਾਹੌਲ ਚੱਲ ਰਿਹਾ ਤੇ ਕਿਹੜੇ ਪਾਸੇ ਚੱਲੀ ਹੋਈਆਂ ਉਹ ਚੀਜ਼ਾਂ। ਸਾਰੇ ਅਸੀਂ ਆਸੇ-ਪਾਸੇ ਗੇੜਾ ਕੱਢ ਕੇ ਦੇਖਾਂਗੇ। ਹੁਣ ਸਾਨੂੰ ਕੋਈ ਪਾਰਟੀਕੂਲਰ ਥਾਂ ਦਾ ਤਾਂ ਨਹੀਂ ਪਤਾ ਵੀ ਕਿੱਥੇ ਕੀ ਚੱਲੀ ਜਾਂਦਾ, ਕਿੱਥੇ ਕੀ ਚੱਲੀ ਜਾਂਦਾ, ਤੇ ਪਰ ਅਸੀਂ ਕੋਸ਼ਿਸ਼ ਕਰਾਂਗੇ ਵੀ ਉਹ ਥਾਂ ਲੱਭੀਏ ਜਿੱਥੇ ਸਾਰਾ ਜਿਹੜਾ ਉਹ ਰਿਪੇਅਰ ਦਾ ਜਾਂ ਫਿਰ ਆਪਾਂ ਐਂ ਕਹਿ ਲਈਏ ਵੀ ਸਾਫ਼ ਸਫਾਈ ਦਾ ਕੰਮ ਚੱਲ ਰਿਹਾ, ਕਿਉਂਕਿ ਜਿਨ੍ਹਾਂ ਨੇ ਪ੍ਰੋਟੈਸਟ ਕੀਤਾ ਹੁਣ ਉਹ ਕਹਿੰਦੇ ਭਾਈ ਠੀਕ ਆ ਸਾਡਾ ਉਹ ਕੰਮ ਨਿਬੜ ਗਿਆ, ਪਰ ਮੁਲਕ ਥੋੜ੍ਹੀ ਨਾ ਗੰਦਾ ਕਰਨਾ, ਵੀ ਮੁਲਕ ਨੂੰ ਅਸੀਂ ਜਮਾਂ ਸਾਫ਼ ਬਣਾ ਕੇ ਰੱਖਣਾ ਜਿਵੇਂ ਸਾਡਾ ਹੈ ਤੇ ਇਹ ਤੋਂ ਵੀ ਸੋਹਣਾ ਬਣਾਉਣਾ।
ਅੱਜ ਤਾਂ ਦੁਬਾਰੇ ਤੀਆਂ ਵਾਲਾ ਮਾਹੌਲ ਬਣ ਰੱਖਿਆ ਇੱਥੇ, ਤੀਆਂ ਬਸ ਲੱਗਣ ਵਾਲੀਆਂ ਐਂ ਸਮਝ ਲਓ। ਇੱਕ ਤਾਂ ਮੀਂਹ ਪੈ ਗਿਆ, ਉਹਦੇ ਨਾਲ ਸੜਕ ਸਾਰੀ ਧੋਤੀ ਗਈ, ਸੜਕ ਧੋਤੀ ਗਈ, ਲਾਈਟਾਂ ਲੱਗ ਗਈਆਂ ਤੇ ਰੰਗ ਬਰੰਗੇ ਕੱਪੜੇ, ਰੰਗ ਬਰੰਗੀਆਂ ਦੁਕਾਨਾਂ, ਤੇ ਦੁਬਾਰੇ ਜਿਹੜੀ ਟਰੈਕਾਂ ਦੀ ਖਰੀਦਦਾਰੀ ਆ ਉਹ ਦੁਬਾਰੇ ਹੋਣ ਲੱਗ ਗਈ। ਲੋਕ ਟਰੈਕਾਂ ਤੇ ਜਾਣ ਨੂੰ ਤਿਆਰ ਆ। ਇਹਨਾਂ ਚੋਬਰਾਂ ਨੂੰ ਵੀ ਕੱਲ੍ਹ ਨੂੰ ਸਵੇਰੇ ਸੱਤ ਵਜੇ ਕਹਿੰਦੇ ਆ ਨਿਕਲਣ ਦੀ ਕੋਸ਼ਿਸ਼ ਕਰਾਂਗੇ, ਤੇ ਕਿਉਂਕਿ ਕੱਲ੍ਹ ਨੂੰ ਜਿਹੜੀ ਸਾਰੀ ਜ਼ਿੰਦਗੀ ਆ ਉਹ ਦੁਬਾਰੇ ਉੱਥੇ ਮੁੜ ਖੁੜ ਕੇ ਆ ਜਾਊਗੀ। ਤੇ ਬਾਕੀ ਇੱਕ ਨੇਪਾਲ ਦੇ ਸਫ਼ਰ ਦੇ ਵਿੱਚ ਇੱਕ ਚੀਜ਼ ਦੱਸਣੀ ਭੁੱਲਿਆ ਬੈਠਾ ਸੀ, ਹਜੇ ਤੱਕ ਮੇਰੇ ਖਿਆਲ ਨਾਲ ਮੈਂ ਦੱਸੀ ਨਹੀਂ। ਆ ਇੱਥੇ ਨਾ ਬਹੁਤੀ ਜਗ੍ਹਾ ਤੇ ਫੋਨ ਪੇ ਚੱਲ ਜਾਂਦਾ ਹਨਾ ਪੰਕਜ ਬਾਈ? ਫੋਨ ਪੇ ਚ ਫੋਨ ਪੇ ਮਤਲਬ ਕਈ ਕਿਊ ਆਰ ਕੋਡ ਆ ਜਿਨ੍ਹਾਂ ਨੇ ਅਫੀਸ਼ੀਅਲ ਆਪਦੇ ਕੀਤੇ ਹੋਏ ਆ ਵੀ ਬਿਜ਼ਨਸ ਵਾਲੇ ਕਿਊ ਆਰ ਕੋਡ ਲਾਏ ਹੋਏ ਆ।
हाँ जी, फ़ोन पे परफेक्ट चलता है। एक्चुअली मैं आपको शेयर करना चाहता हूँ कि अपना जो फ़ोन पे इंडिया वाला है ना, वो चार से पांच कंट्री को अलाउ करता है।
ਹਾਂ ਹਾਂ
जैसे जैसे श्रीलंका हो गया, दुबई हो गया, नेपाल हो गया, थाईलैंड हो गया, तो ये कंट्रीज़ पे अलाउ है, तो आपको कैरी करने की ज़रूरत नहीं है, सेफ है
ਅਲਾਉ ਕਰਤਾ। ਹਾਂ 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 ਬਸ ਉਹਦੇ 'ਚ ਆ ਕੇ ਇੱਕ ਆਪਸ਼ਨ ਹੁੰਦੀ ਆ ਇੰਟਰਨੈਸ਼ਨਲ ਦੀ, ਉਹਨੂੰ ਔਨ ਕਰ ਲਿਓ ਤੁਸੀਂ।
सेटिंग में। बस बस।
ਤਾਂ ਇਹ ਗੱਲਬਾਤ ਆ। ਬਾਕੀ ਕੈਸ਼ ਖੈਰ ਉਹ ਆਪਾਂ ਅਖੀਰੀ ਵੀਡੀਓ 'ਚ ਗੱਲ ਕਰਾਂਗੇ ਵੀ ਆਪਣਾ ਟੋਟਲ ਕਿੰਨਾ ਖਰਚਾ ਲੱਗ ਗਿਆ। ਹੁਣ ਤਾਂ ਖੈਰ ਕੋਈ ਹਿਸਾਬ ਜਾ ਰਿਹਾ ਨਹੀਂ, ਕਿਉਂਕਿ ਚਾਰ ਦਿਨ ਤਾਂ ਸਾਨੂੰ ਇੱਥੇ ਹੀ ਪਏ ਨੂੰ ਹੋ ਗਏ ਫਾਲਤੂ 'ਚ। ਇਹ ਚੈੱਕ ਇਹ ਸ਼ਾਮ ਦੇ ਟਾਈਮ 'ਤੇ ਆਏ ਸੀ। ਇਧਰਲੇ ਪਾਸੇ ਨਾ ਇਹ ਮੋਰੱਕੋ ਦੀ ਐਮਬੈਸੀ ਆ। ਹੁਣ ਇਹ ਮੋਰੱਕੋ ਦੀ ਐਮਬੈਸੀ ਨਹੀਂ ਸੀ ਸਾਨੂੰ ਪਤਾ ਲੱਗਿਆ ਮੈਨੂੰ ਵੀ ਉਹ ਦੇਖ ਕਿਉਂ ਮਚਾਈ। ਖੈਰ ਲੇਟ ਹੋ ਗਏ ਥੋੜ੍ਹੇ ਜਿਹੇ, ਪਹਿਲਾਂ ਮੀਂਹ ਆ ਗਿਆ ਤੇ ਬਾਕੀ ਹੁਣ ਜਿਹੜੇ ਆਸੇ-ਪਾਸੇ ਸਾਰਾ ਬੰਦ ਕਰ ਰੱਖਿਆ। ਬਾਹਰੇ ਸਾਰਾ ਉਸ ਦਿਨ ਮੈਸ ਪਿਆ ਪਿਆ ਸੀ ਇੱਥੇ, ਤੇ ਉਹ ਸਾਰਾ ਸਾਫ਼ ਕਰਤਾ। ਤੇ ਅੰਦਰ ਅੱਜ ਇੱਕ ਕਮਰੇ 'ਚ ਲਾਈਟ ਤਾਂ ਚੱਲੀ ਜਾਂਦੀ ਆ, ਪਰ ਬਾਕੀ ਸਾਰੀ ਜਿਹੜੀ ਉਹ ਮੱਚੀ ਹੋਈ ਆ। ਦਿਖਾ ਬੋਰਡ ਲੱਗਿਆ ਹੋਇਆ, ਮੈਂ ਤੁਹਾਨੂੰ ਨਾਲ ਦਿਖਾ ਦਿੰਦਾ ਕਿ ਜਿੱਦੇ ਅਸੀਂ ਉੱਦੇ ਆਏ ਸੀ ਇਹ ਸਾਰੀ ਦੀ ਸਾਰੀ ਮੱਚ ਰਹੀ ਸੀ ਬਾਈ ਉੱਦੇ। ਤੇ ਫਿਲਹਾਲ ਗੇਟ ਲੱਗੇ ਪਿਆ ਦੋਨੇ, ਤੇ ਛੋਟਾ ਗੇਟ ਵੀ ਲੱਗਿਆ ਹੋਇਆ। ਤੇ ਕੁਛ ਕੁ ਚੀਜ਼ਾਂ ਨੇ ਜਿਹੜੀਆਂ ਜਿਵੇਂ ਆਹ ਸੀ, ਆਹ ਉੱਦੇ ਦਾ ਮੱਚਿਆ ਹੋਇਆ, ਉਹ ਚੀਜ਼ਾਂ ਇੱਥੇ ਸਿੱਟੀਆਂ ਹੋਈਆਂ, ਲੱਕੜਾਂ ਲੁੱਕੜਾਂ ਪੰਗਾਂ ਨੇ, ਤੇ ਆਹ ਸੀਗੀਆਂ ਉਹ ਸਾਰਾ ਮੈਸ, ਆਹ ਉਹਦੇ ਵਾਲਾ ਹੀ ਪਿਆ। ਤੇ ਬਾਕੀ ਬਾਹਰੋਂ ਸਾਰਾ ਸਾਫ਼ ਸਫਾਈ ਕਰਤਾ। ਤੇ ਆਪਾਂ ਨੂੰ ਮੈਸੇਜ ਆਇਆ ਸੀ ਅੱਜ, ਕਹਿੰਦੇ ਬਾਈ ਦਿਖਾਇਓ ਜ਼ਰੂਰ, ਪਰ ਮੁੱਦਾ ਹੁਣ ਇਹ ਆ ਵੀ ਆਪਾਂ ਇਨਸਾਈਡ ਨਹੀਂ ਕਿਸੇ ਵੀ ਚੀਜ਼ ਦੇ ਜਾ ਸਕਦੇ, ਅੰਦਰ ਨਹੀਂ ਜਾ ਸਕਦੇ, ਉਹ ਚੱਕਰ ਪੈ ਜਾਣਾ ਫਿਰ। ਆ we have only this this one. ਆ ਭਾਵੇਂ ਸ਼ਾਮ ਦਾ ਟਾਈਮ ਆ, ਕਿਉਂਕਿ ਛੇ ਵੱਜ ਕੇ ਚਾਲੀ ਮਿੰਟ ਹੋ ਗਏ ਤੇ ਸੱਤ ਵਜੇ ਤੋਂ ਬਾਅਦ ਦੁਬਾਰੇ ਕਰਫਿਊ ਲੱਗ ਜਾਣਾ। ਸੋ ਵੀਹ ਮਿੰਟ ਬਚੇ ਆ। ਦੇਖਣਾ ਆਪਾਂ ਨੇਪਾਲ ਦੇ ਵਿੱਚ ਬਹੁਤ ਕੁਝ ਸੀ, ਨਾਈਟ ਲਾਈਫ ਦੇਖਣੀ ਸੀ ਦੀ ਚੱਜ ਨਾਲ। ਪ੍ਰਸ਼ਾਦਾ ਪਾਣੀ ਛਕ ਕੇ ਆਪਾਂ ਫੇਰ ਇੱਕ ਵਾਰੀ ਥਾਮੇਲ ਦੀਆਂ ਗਲੀਆਂ ਦੇ ਵਿੱਚ ਆ ਗਏ। ਸਾਰਾ ਜਿਹੜਾ ਰੰਗ ਰੰਗੀਨੀ ਵਾਲਾ ਮਾਹੌਲ ਸੀ ਉਹ ਉਧਰਲੇ ਪਾਸੇ ਰਹਿ ਗਿਆ, ਕਿਉਂਕਿ ਹੁਣ ਟਾਈਮ ਤੁਹਾਨੂੰ ਪਤਾ ਸੱਤ ਵਜੇ ਤੋਂ ਵੱਧਾ ਹੋ ਗਿਆ, ਤਾਂ ਕਰਕੇ ਭਾਈ ਸਾਰਾ ਕੁਝ ਬੰਦ ਹੋ ਗਿਆ। ਤੇ ਤੇ ਹੁਣ ਅਸੀਂ ਚੱਲ ਪਏ ਆਪਦੇ ਹੋਸਟਲ ਵੱਲ ਨੂੰ ਦੁਬਾਰੇ ਬੈਕ। ਤੇ ਇੰਨਾ ਕੀ ਸੀ ਸਾਰਾ ਤੁਹਾਨੂੰ ਇਹ ਦਿਖਾਉਣਾ ਸੀ ਭਾਈ ਵੀ ਹੁਣ ਇਹ ਸਾਰਾ ਕੁਝ ਖੁੱਲ ਗਿਆ ਤੇ ਸਿਚੁਏਸ਼ਨ ਜਿਹੜੀ ਉਹ ਨਾਰਮਲ ਹੋ ਗਈ, ਸੋ ਕੱਲ ਤੱਕ ਸਾਰਾ ਕੁਝ ਖੁੱਲ ਜੂ। ਤੇ ਬਾਕੀ ਇਹ ਚੀਜ਼ ਸੀ ਵੀ ਜਿਵੇਂ ਹੁਣ ਆਪਾਂ ਪਹਿਲਾਂ ਗੱਲ ਕੀਤੀ ਵੀ ਅਸਲ ਦੇ ਵਿੱਚ ਇਹ ਮੁੱਦਾ ਬਣਿਆ ਤਾਂ ਬਣਿਆ ਕੀ, ਵੀ ਕਿਉਂ ਸਾਰਾ ਕੁਝ ਇੰਨਾ ਹੋਇਆ, ਵੀ ਇੱਥੇ ਪ੍ਰੋਟੈਸਟ ਹੋਇਆ। ਅਸਲ ਦੇ ਵਿੱਚ ਇਹਨਾਂ ਦਾ ਇਹ ਪੀਸਫੁਲ ਪ੍ਰੋਟੈਸਟ ਸੀ, ਬਿਲਕੁਲ ਸ਼ਾਂਤਮਈ ਧਰਨਾ ਕਹਿ ਲਓ, ਇਹਨਾਂ ਨੇ ਲਾਉਣਾ ਸੀ, ਉਹ ਲਾਇਆ ਵੀ ਇਹਨਾਂ ਨੇ। ਇਹ ਸੀ ਸਾਰਾ ਜਿਹੜਾ ਆਪਣੇ ਚਲੋ ਨੈਰੇਟਿਵ ਘੜਿਆ ਗਿਆ ਵੀ ਇਹ ਸੋਸ਼ਲ ਮੀਡੀਆ ਵਿਰੁੱਧ ਸੀ, ਅਸਲ ਦੇ ਵਿੱਚ ਇਹ ਇੱਥੇ ਹੋਰ ਹੀ ਕਰਪਸ਼ਨ ਦੇ ਵਿਰੁੱਧ ਸੀ। ਇਹਨਾਂ ਨੇ ਕੀ ਕੀਤਾ ਨਾ, ਤੇ ਇਹਨਾਂ ਨੇ ਕੀ ਕੀਤਾ ਵੀ ਜਿੰਨੇ ਜਿਹੜੇ ਵੱਡੇ ਮੰਤਰੀਆਂ ਦੇ ਮੁੰਡੇ ਸੀ ਐਸ਼ ਉਡਾ ਰਹੇ ਸੀਗੇ, ਤੇ ਉਹਨਾਂ ਨੂੰ ਇਕੱਲੇ ਇਕੱਲੇ ਨੂੰ ਜਿਹੜਾ ਉਹ ਡਿਸਕਲੋਜ਼ ਕਰਨਾ ਸ਼ੁਰੂ ਕੀਤਾ, ਵੀ ਸੋਸ਼ਲ ਮੀਡੀਆ ਤੇ ਉਹਨਾਂ ਬਾਰੇ ਦੱਸਣ ਲੱਗੇ ਵੀ ਭਾਈ ਇੰਨੀ ਪ੍ਰਾਪਰਟੀ ਬਣਾਈ ਬੈਠਾ ਤੇ ਐਂ ਉਹ ਖਰਚ ਕਰਦਾ, ਸਾਰਾ ਕੁਝ ਉਹਦੇ ਬਾਰੇ ਕਰਨ ਲੱਗੇ। ਫਿਰ ਇਹਨਾਂ ਨੇ ਸੋਸ਼ਲ ਮੀਡੀਆ ਬੰਦ ਕਰਤਾ, ਭਾਈ ਰੌਲਾ ਪੈ ਰਿਹਾ ਸਾਡੀ ਸਰਕਾਰ ਦਾ ਤਾਂ ਵੀ ਸਾਡੇ ਜਵਾਕਾਂ ਨੂੰ ਟਰੇਸ ਕਰ ਰਹੇ ਆ ਤੇ ਉਹਨਾਂ ਬਾਰੇ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਦਿਖਾ ਰਹੇ ਆ। ਇਹ ਸੋਸ਼ਲ ਮੀਡੀਆ ਬੰਦ ਹੋਇਆ ਤਾਂ ਇਹਨਾਂ ਨੇ ਪੀਸਫੁਲ ਪ੍ਰੋਟੈਸਟ ਸ਼ੁਰੂ ਕੀਤਾ ਆਪਦਾ, ਵੀ ਤਾਂ ਸ਼ਾਂਤਮਈ ਧਰਨਾ ਲਾਵਾਂਗੇ, ਸਰਕਾਰ ਦੇ ਕੰਨਾਂ ਤੱਕ ਗੱਲ ਪਹੁੰਚੂਗੀ। ਚੱਲ ਉਹਨਾਂ ਨੇ ਕੀ ਕੀਤਾ, ਉਹਦੇ ਜਿੱਦੇ ਧਰਨਾ ਲੱਗਿਆ ਹੋਇਆ ਸੀ ਤੇ ਗੋਲੀਆਂ ਚਲਾਤੀਆਂ, ਤੇ ਜਿਹਦੇ ਵਿੱਚ ਛੋਟੇ ਛੋਟੇ ਵਿਚਾਰੇ ਜਵਾਕ ਸਕੂਲੋਂ ਆਏ ਸੀ, ਉਹ ਮਾਰੇ ਗਏ। ਤੇ ਉਹ ਚੱਕਰ ਪੈਣ ਕਰਕੇ ਫਿਰ ਇਦੋਂ ਮੁੜ ਕੇ ਜਿਹੜਾ ਸਾਰਾ ਕੁਝ ਹੋਇਆ। ਖੈਰ, ਇਹਦੇ ਵਿੱਚ ਮੈਨੂੰ ਬੜੀ ਇੱਕ, ਚਲੋ ਠੀਕ ਆ, ਗਲਤ ਮਾੜਾ ਕਹਿਣਾ ਆਪਦੀ ਆਪਦੀ ਮਰਜ਼ੀ ਆ, ਉਹ ਹਰੇਕ ਦਾ ਆਪਦਾ ਪੁਆਇੰਟ ਆਫ ਵਿਊ ਹੋ ਸਕਦਾ। ਜਿੰਨਾ ਵੀ ਇਹਨਾਂ ਨੇ ਜਿਹੜਾ ਆਪਦਾ ਜੋ ਵੀ ਰੋਸ ਜਤਾਇਆ, ਤੇ ਭਾਵੇਂ ਉਹਦੇ ਵਿੱਚ ਕਈ ਮੰਤਰੀ ਕੁੱਟੇ ਗਏ, ਹਾਂ ਠੀਕ ਹੈ, ਚਲੋ ਗਲਤ ਸੀ, ਉਹਦੇ ਘਰ ਵਾਲੀ ਵਿਚਾਰੇ ਦੀ ਉਹ ਸਾੜਤੀ, ਤੇ ਪਰ ਜਿੰਨਾ ਵੀ ਰਿਹਾ ਉਹਦੇ ਵਿੱਚ ਕਿਸੇ ਵੀ ਟੂਰਿਸਟ ਨੂੰ ਤੇ ਕਿਸੇ ਵੀ ਜਿਹੜਾ ਸਿਵੀਲੀਅਨ ਕਹਿ ਲਓ ਹਨਾ, ਉਹਨੂੰ ਯਾਰ ਉਂਗਲ ਤੱਕ ਨਹੀਂ ਲਾਈ। ਹਾਂ, ਕਿਤੇ ਨਾ ਕਿਤੇ ਹੀ ਹੋ ਸਕਦਾ ਹਰੇਕ ਜਗ੍ਹਾ ਤੇ ਹਰੇਕ ਜਗ੍ਹਾ ਤੇ ਗਲਤ ਅਨਸਰ ਹੁੰਦੇ ਹੀ ਹੁੰਦੇ ਆ ਹਨਾ। ਤੇ ਵੀ ਜਿਵੇਂ ਪੋਖਾਰਾ ਵਾਲੇ ਪਾਸੇ ਆਪਾਂ ਸੁਣੀਆਂ ਵੀ ਉੱਧਰਲੇ ਪਾਸੇ ਖਾਸਾ ਇਹਨਾਂ ਹੋਇਆ ਕੰਮ, ਆਪਣੇ ਜਿਹੜੇ ਇੰਡੀਅਨ ਟੂਰਿਸਟ ਆਏ ਹੋਏ ਸੀ ਉਹਨਾਂ ਨਾਲ ਵੀ ਖਾਸੀਆਂ ਚੀਜ਼ਾਂ ਹੋਈਆਂ, ਤੇ ਉਹ ਚੱਕਰ ਦੇ ਵਿੱਚ ਹੋ ਸਕਦਾ ਚਲੋ ਇੱਕ ਅੱਧੀ ਘਟਨਾ ਵਾਪਰ ਗਈ, ਪਰ ਇੱਥੇ ਅਸੀਂ ਵਿੱਚ ਰਹਿ ਕੇ ਇਹ ਚੀਜ਼ ਦੇਖੀ ਆ, ਕਿਉਂਕਿ ਜਦੋਂ ਬੰਦਾ ਵਿੱਚ ਰਹਿੰਦਾ ਫੇਰ ਹੀ ਸਾਰੀ ਗੱਲ ਦਾ ਪਤਾ ਲੱਗਦਾ। ਬਾਈ ਕਿਸੇ ਨੂੰ ਹੱਥ ਤੱਕ ਨਹੀਂ ਲਾਇਆ, ਵਧੀਆ ਇੱਜ਼ਤ ਕੀਤੀ ਸਾਡੀ, ਤੇ ਨਾਲ ਅਸੀਂ ਸਾਰੇ 'ਚ ਗਏ ਆ ਤੇ ਸਾਰੇ ਪਾਸੇ ਵਿੱਚ ਜਾ ਕੇ ਕਵਰ ਕੀਤਾ ਆਪਾਂ, ਚਲੋ ਕਵਰ ਹੀ ਕਹਿ ਸਕਦੇ ਹਾਂ ਨਾ, ਜਦੋਂ ਆਪਾਂ ਵਲੌਗ ਬਣਾਇਆ ਉੱਥੇ। ਤੇ ਇਹ ਚੀਜ਼ ਸੀ ਵੀ ਤਾਂ ਕਰਕੇ ਮੈਂ ਕਹਿ ਰਿਹਾ ਸੀ ਵੀ ਐਡੀ ਗੱਲ ਨਹੀਂ, ਠੀਕ ਆ, ਹੁਣ ਜੋ ਬੀਜੋਗੇ ਉਹ ਵੱਢੋਗੇ। ਜੇ ਪੋਲੀਟੀਸ਼ੀਅਨ ਨੇ ਇਹਨਾਂ ਨੂੰ ਸਤਾਇਆ ਹੋਇਆ ਸੀ, ਇੱਥੇ ਤਨਖਾਹਾਂ ਕਿੰਨੀਆਂ ਕਿੰਨੀਆਂ ਕਿ ਇੱਥੇ ਬਾਰਾਂ ਬਾਰਾਂ ਹਜ਼ਾਰ ਇੱਧਰਲੇ ਰੁਪਈਏ ਤੇ ਕੰਮ ਕਰ ਰਹੇ ਆ ਵਿਚਾਰੇ। ਸੋ ਉਹ ਚੀਜ਼ਾਂ ਸੀ ਬਾਈ, ਸਤਾਏ ਹੋਏ ਲੋਕ ਸੀ, ਭੁੱਖਮਰੀ ਫੈਲਣ ਵਾਲਾ ਕੰਮ ਹੋਇਆ ਪਿਆ ਸੀ ਇੱਥੇ, ਤਾਂ ਕਰਕੇ ਇਹੋ ਜਿਹਾ ਸਾਰਾ ਕੰਮ ਹੋਇਆ। ਐਂ ਦੀ ਗੱਲ ਸੀ, ਐਂ ਦੀ ਬਾਤ ਸੀ। ਮੁੜ ਕੇ ਅਸੀਂ ਆਪਦੇ ਹੋਸਟਲ 'ਚ ਆ ਗਏ ਤੇ ਪ੍ਰਸ਼ਾਦਾ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ ਅੱਜ।
Say here.
What you what should you say? हाँ, आपका रोड कब खुलवा रहे हो, पहले तो ये बताओ।
Road. सो वो तो हमको नहीं मालूम वो किस वो तो उस हम्म, इधर प्राइम मिनिस्टर को मालूम हो।
किसको मालूम है?
तो प्राइम मिनिस्टर अभी तक तो नहीं, कोई भी नहीं है।
ये ये मजाक अच्छा था, ये मजाक अच्छा था ना, प्राइम मिनिस्टर को मालूम है।
हाँ, प्राइम मिनिस्टर
नहीं, वो मिलिट्री को मालूम है अभी, जहाँ पर सबको जिसको मालूम है उसको मालूम है, है ना, जिसको मालूम है उसको मालूम है।
मेट्रो भी है। जिसको मालूम उसको नहीं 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 नहीं।
हाँ।
<laughs>
<laughs> हमें नहीं मालूम, खुलेगा हम चले जाएंगे, हम तो फकीर आदमी हैं, झोला उठाया चल दिए।
सो हमारा इंटरव्यू हो रहा है इधर।
Yeah, so you going home?
So I am going home. So is so how is the condition?
Oh, perfect, very good.
So because
नहीं, हम जाके आए हैं काफ़ी आगे तक, आ, लेकिन अभी तो अब अब वो नहीं, वो तो बाहर वाल जो थमेल की मार्केट है वो भी सात बजे बंद करवा दी।
यो अंदर है तो इसलिए वो परफेक्ट होगा। बाहर सब कर दिया।
हाँ, वो बोल दिया था ना सात से छः तक सुबह कर्फ्यू लगेगा, दोबारा कर्फ्यू लग गया।
सो बाहर बाहर तो कर्फ्यू होगा मेन रोड में।
नहीं, बाहर तो हम गए नहीं, फिर मेन रोड पे तो कर्फ्यू होगा पहले ही। उन्होंने बोल दिया था भी मार्केट खुल जाएगी पाँच बजे, आप कर्फ्यू हम दोबारा लगा देंगे। So we are following the same rules and enjoy कर रहे हैं हम, मज़ा कर रहे हैं।
so okay, so ये आप हमको घर छोड़ देंगे?
चलो सर, आप मुझे छोड़ देना बाद में, फिर मैं आपको छोड़ आऊँगा, आप मुझे छोड़ देना, फिर मैं आपको फिर छोड़ने चला जाऊँगा, हम पूरी रात ऐसे ही।
आगे अच्छा ठीक है ठीक है, हम फिर से छोड़ दूंगा हमको। हाँ ठीक है, हम आधी रास्ते में छोड़ देंगे आपको।
ठीक है, और बताओ।
सो क्या बताऊँ, आप पूछो ना, हम बताएंगे।
ठीक हो? ठीक हो ठीक हो।
हाँ बढ़िया है, अब तक तो बढ़िया, आठ बजे से आठ बजे तक तो है, हालत खराब हो जाए
काम कर करके काम बहुत होता है ना।
ज़िंदगी। अब तक तो अच्छा चल रहा है।
हाँ,
सो हाँ और बेहतर बेहतर बना <laughs> वो टंग स्लिप हो गया।
अगर नेपाल, हाँ
So I want to make more bright.
हाँ, okay okay, see tomorrow.
Okay, so no see tomorrow, take some more interview. <laughs> I I want to face it.
Okay okay, चलो फिर, चलो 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 फिर अ, चलो बताओ नेपाल में एजुकेशन सिस्टम वगैरह कैसा है अभी, कैसा है?
<laughs>
आपने आप तो अभी कब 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 निकले स्कूल से?
So स्कूल से मैं pass out twenty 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 seventy three में, B S it's Nepali calendar
हाँ, twenty twenty you know you know uh, he is uh, uh, pass out from the school on uh, twenty seventy-three.
Okay, that's so cool.
twenty seven. So it's uh, Nepali calendar.
That is so cool.
It's according to the Nepal.
Yeah, yeah, yeah.
<laughs> No, no.
You guys are living in the
<laughs>
How, how, you- how, you, how you
future over here.
So <laughs>
feel? Like uh, we are in twenty eighty-two.
I know, it's crazy
yeah, now it's
It's crazy,
right now.
twenty eighty-two.
huh?
You're living in the
So
Future,
future when you go to Nepal.
yeah, we live in the future.
man.
Yeah.
Yes,
They have uh, some special power. They don't want to show us, actually.
that's why we are far behind. <laughs>
<laughs> ਲੈ ਕਰ ਦਈਏ ਸਟਾਰਟ,
So ladies and gentlemen, readers, so it's me है त, म दिनेश राई हो।
ਇਸੇ ਨਿਕਾਲ ਦੇ।
ल हामी यहाँ म ए हिँडेको हिँडे, के बोल्ने थाहा छैन, म त हिँडे हिँडेँ है त। ल अब सर हिँडे हिँडे हिँडे।
ਇਹ ਸੀ ਕਈ ਦਿਨਾਂ ਦਾ ਇਕੱਠਾ ਵਲੌਗ, ਤੇ ਜਿੰਨੇ ਦਿਨ ਆਪਾਂ ਇੱਥੇ ਰੁਕੇ ਵੇ ਸੀ, ਕਿਉਂਕਿ ਕੁਝ ਬਹੁਤਾ ਤੁਹਾਡੇ ਦਿਖਾਉਣ ਨੂੰ ਨਹੀਂ ਸੀ, ਤੇ ਇਹ ਸੱਜਣ ਮਿੱਤਰ ਥੋੜ੍ਹੇ ਜਿਹੇ ਕੈਮਰਾ ਸ਼ਾਈ ਨੇ, ਯਾਨੀ ਕਿ ਕੈਮਰਾ ਸ਼ਾਈ ਉੱਦਾਂ ਨਹੀਂ ਹੈਗਾ ਵੀ ਕੈਮਰੇ ਤੋਂ ਹੈਜੀਟੇਟ ਜਿਹਾ ਕਰਦੇ ਹੋਣ, ਪਰ ਬਹੁਤਾ ਚੰਗਾ ਨਹੀਂ ਮੰਨ ਪਰ ਇਹ ਬਹੁਤਾ ਚੰਗਾ ਨਹੀਂ ਮੰਨਦੇ ਕੈਮਰੇ ਨੂੰ, ਤੇ ਉਹਦੇ ਕਰਕੇ ਜਿਹੜੀਆਂ ਬੰਦੇ ਦੀਆਂ ਭਾਵਨਾਵਾਂ ਹੁੰਦੀਆਂ, ਫੀਲਿੰਗਾਂ ਹੁੰਦੀਆਂ ਨੇ, ਉਹਨੂੰ ਸਮਝ ਜਾਂਦੇ ਆ, ਤੇ ਤਾਂ ਕਰਕੇ ਫਿਰ ਆਪਾਂ ਇਹਨਾਂ ਨੂੰ ਬਹੁਤਾ ਤੰਗ ਜਿਹਾ ਨਹੀਂ ਕੀਤਾ ਕੈਮਰੇ ਤੇ, ਕਿਉਂਕਿ ਨਹੀਂ ਤਾਂ ਜੇ ਵਲੌਗ ਆਪਾਂ ਇਹਨਾਂ ਦੇ ਨਾਲ ਬਣਾਉਣਾ ਹੁੰਦਾ ਤਾਂ ਖੈਰ ਸੋਹਣਾ ਬਣਾਉਂਦੇ, ਵਧੀਆ ਰੰਗ ਤਮਾਸ਼ਾ ਬਣਦੇ ਆ ਬੰਦੇ। ਤੇ ਇਹਨਾਂ ਨੇ ਚੱਲ ਜਾਣਾ ਟਰੈਕ ਤੇ, ਤੇ ਆਪਾਂ ਚੱਲ ਜਾਣਾ ਘਰੇ। ਖੈਰ ਇਹ ਵੀਡੀਓ ਮੈਂ ਉਦੋਂ ਖਤਮ ਕਰ ਰਿਹਾ ਜਦੋਂ ਉਹ ਚੱਲ ਗਏ, ਕਿਉਂਕਿ ਇਹ ਕੱਲ੍ਹ ਦੀ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ। ਸਾਰੀ ਵੀਡੀਓ ਮੈਂ ਕਨਕਲੂਜਨ ਕੱਢਣਾ ਇਸ ਵੀਡੀਓ ਦਾ ਭੁੱਲ ਗਿਆ ਸੀ ਵੀ ਜਿੰਨਾ ਹਜੇ ਤੱਕ ਆਪਾਂ ਇੱਥੇ ਸਮਾਂ ਬਿਤਾਇਆ, ਕਿਵੇਂ ਦਾ ਟਾਈਮ ਸੀ, ਕਿੰਨਾ ਕੁ ਅਸੀਂ ਸਹਿਮੇ, ਕਿੰਨਾ ਕੁ ਨਾ, ਉਹ ਸਾਰਾ ਕੁਝ ਸੀ। ਤੇ ਵਧੀਆ ਸੀ ਇੱਥੇ, ਖੈਰ ਤੀਆਂ ਵਾਲਾ ਮਾਹੌਲ ਵੱਜਿਆ ਪਿਆ ਸੀ, ਕਹਿਣਾ ਤਾਂ ਨਹੀਂ ਚਾਹੀਦਾ ਕਿਉਂਕਿ ਬਹੁਤੇ ਬੰਦੇ ਮੇਰੇ ਖਿਆਲ ਨਾਲ ਫਸੇ ਹੋਏ ਸੀ ਇੱਥੇ, ਤੇ ਹੋ ਸਕਦਾ ਵੀ ਸਾਡੇ ਵਾਸਤੇ ਟਾਈਮ ਵਧੀਆ ਸੀ ਜਾਂ ਜਿਵੇਂ ਮਰਜ਼ੀ ਆ, ਪਰ ਅਸੀਂ ਇੱਥੇ ਵਧੀਆ ਕੀਤਾ। ਬਾਹਰ ਮਾਰਕੀਟ 'ਚ ਵੀ ਜਾਂਦੇ ਰਹੇ, ਸਾਰੇ ਕਿਤੇ ਜਾ ਕੇ ਆਏ, ਸਾਨੂੰ ਕਿਸੇ ਨੇ ਕੁਛ ਰੋਕਿਆ ਨਹੀਂ ਅਤੇ ਨਾ ਕਿਸੇ ਨੇ ਕੁਛ ਕਿਹਾ।
ਦੁਬਾਰੇ ਚਲੋ ਜੇ ਕਿਸੇ ਨੇ ਆਉਣਾ ਹੋਇਆ ਮਹੀਨਾ ਕੁ ਰੁਕ ਕੇ ਆ ਜਿਓ, ਅਤੇ ਪਰ ਵਧੀਆ ਚੀਜ਼ ਆ ਗਈ ਆਉਣ ਨੂੰ, ਘੁੰਮਿਓ ਜ਼ਰੂਰ। ਸੋਹਣਾ ਕਾਠਮੰਡੂ ਸਾਰਾ ਘੁੰਮਿਆ ਜਿੰਨਾ ਕੁ ਆਪਾਂ ਘੁੰਮ ਸਕਦੇ ਸੀ, ਪਰ ਆਪਾਂ ਨੂੰ ਪਤਾ ਵੀ ਇਹ ਤੋਂ ਬਾਅਦ ਆਪਾਂ ਨਹੀਂ ਸੀ ਘੁੰਮ ਸਕਦੇ ਸਿਚੁਏਸ਼ਨ ਦੇ ਕਰਕੇ। ਸੋ ਇਹੋ ਜਿਹਾ ਰਿਹਾ ਸਾਡਾ ਪੰਜ ਦਿਨ, ਖਾਧਾ ਪੀਤਾ ਸੁੱਤੇ, ਬਸ ਮਾੜਾ ਮੋਟਾ ਇੱਥੇ ਕੋਈ ਗੇਮ ਖੇਡ ਲਈ, ਕਦੇ ਚੈੱਸ ਖੇਡ ਲਈ, ਕਦੇ ਤਾਸ਼ ਖੇਡ ਲਈ। ਓਬਵੀਅਸ ਆ ਮਾੜੀ ਗੱਲ ਆ ਤਾਸ਼, ਪਰ ਖੇਡ ਖੇਡਣੀ ਪਈ, ਕਰੀਏ ਕੀ, ਟਾਈਮ ਪਾਸ ਨਹੀਂ ਸੀ ਹੋ ਰਿਹਾ। ਕਦੇ ਕੋਈ ਕਿਤਾਬ ਪੜ੍ਹ ਲਈ, ਵੀਡੀਓ ਐਡਿਟ ਕਰ ਲਈ, ਐਂ ਜੇ ਸਾਰਾ ਟਾਈਮ ਚੱਲਦਾ ਰਿਹਾ। ਅਤੇ ਹੁਣ ਇਹਨਾਂ ਨੇ ਸਾਰਿਆਂ ਨੇ ਵਾਅਦਾ ਕੀਤਾ, ਇੱਕ ਤਾਂ ਮੇਰੇ ਕੋਲ ਆਪਣੇ ਕੋਲ ਪੰਜਾਬ ਆਉਣ ਦਾ, ਅਤੇ ਦੂਜਾ ਅਸੀਂ ਵਾਅਦਾ ਕਿਸੇ ਹੋਰ ਪਾਸੇ ਦਾ ਕੀਤਾ ਵੀ ਅਗਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਇਸੇ ਧਰਤੀ 'ਤੇ ਇਸੇ ਹੋਸਟਲ ਦੇ ਵਿੱਚ ਮਿਲਾਂਗੇ ਅਤੇ ਮਿਲਾਂਗੇ ਅਤੇ ਕਿਸੇ ਨਾ ਕਿਸੇ ਵਧੀਆ ਜਿਹੜੀ ਇੱਕ ਐਡਵੈਂਚਰ ਸੋਚਿਆ ਸੀ ਵੀ ਉਹ ਐਡਵੈਂਚਰ ਇਕੱਠੇ ਕਰਾਂਗੇ। ਹੁਣ ਖੈਰ ਅੱਜ ਅਸੀਂ ਅਤੇ ਗਿਆਰਾਂ ਤਰੀਕ, ਹੁਣ ਦੇਖਦੇ ਹਾਂ ਵੀ ਨੌ ਤਰੀਕ ਅੱਠ ਤਰੀਕ ਦੇ ਫਸੇ ਹਾਂ ਅਸੀਂ ਕਿ ਨੌ ਦੇ, ਹਾਂ ਅੱਠ ਪਤਾ ਨਹੀਂ ਸੱਤ ਦੇ, ਐਂ ਜਿਹਾ ਕੁਛ, ਉਹਦੇ ਦੇ ਅਸੀਂ ਇੱਥੇ ਹੀ ਹਾਂ ਇਕੱਠੇ। ਅਤੇ ਹੁਣ ਦੇਖਦੇ ਹਾਂ ਵੀ ਅਗਲੇ ਸਾਲ, ਹੁਣ ਦੇਖਦੇ ਹਾਂ ਵੀ ਅਗਲੇ ਸਾਲ ਦੀ ਇਸੇ ਤਰੀਕ ਨੂੰ ਸਾਰੇ ਜਾਣੇ ਇੱਥੇ ਮਿਲਾਂਗੇ ਜਾਂ ਨਹੀਂ, ਅਤੇ ਉਹ ਅਗਲੇ ਸਾਲ ਹੀ ਪਤਾ ਲੱਗੂ ਜਾ ਕੇ। ਮਿਲਦੇ ਹਾਂ ਹੁਣ ਆਪਾਂ ਕੱਲ੍ਹ ਨਵੇਂ ਵਲੋਗ ਨਾਲ, ਟੱਪਾਂਗੇ ਬਾਰਡਰ ਕੱਲ੍ਹ ਨੂੰ ਆਪਣਾ, ਦੇਖਦੇ ਹਾਂ ਬਣਦਾ ਕੀ ਆ, ਟੱਪਣ ਦਿੰਦੇ ਆ ਅਗਲੇ ਜਾਂ ਨਹੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।